ਸਾਰਾ ਹੀ ਕੰਮ ਸੋਨੀ?
ਹਾਂ ਦੀਦੀ, ਸਾਫ਼ ਕਰ ਆਈ ਸਾਰਾ ਕੁਝ।
ਉਹ ਕੁੜੀ ਬਾਹਰ ਕੀ ਕਰਨ ਡਈ?
ਇਹ ਜੈਸਮੀਨ, ਜੈਸਮੀਨ ਮੂੰਹ ਹੱਥ ਧੋ ਕੇ ਆਈ ਆਪਣਾ, ਬ੍ਰਸ਼ ਕਰਕੇ ਆਈ ਨਾਲੇ।
ਠੀਕ ਹੈ।
ਚਾਹ ਪੀਣੀ ਜੈਸਮੀਨ?
ਚੱਲ ਚਾਹ ਪਿਆਓ ਇਹਨੂੰ ਹੁਣ ਬਣਾ ਕੇ।
ਚਾਹ ਨਹੀਂ ਪੀਣੀ? ਚੱਲ ਦੀ ਚਾਹ ਨਹੀਂ ਪੀਣੀ ਤਾਂ ਇੱਥੇ ਆ ਜਾ, ਕੂਲਰ ਗਾੜੀ ਆ ਜਾ।
ਹਾਏ ਹਾਏ ਮੰਮੀ, ਮੈਂ ਦੁੱਧ ਘੁੱਟ ਪੀਤਾ, ਮੈਂ ਢਿੱਡ ਚ ਪਤਾ ਨੀ ਕੀ ਹੋਏ ਜਾਣ ਡਿਆ। ਹਾਏ, ਮੈਨੂੰ ਬਾਥਰੂਮ ਲੈ ਜਾਓ।
ਚੱਲ ਸੋਨੀ, ਇਹਨੂੰ ਬਾਥਰੂਮ ਖੜੀਏ ਫੜ ਕੇ।
ਹਾਏ ਮੰਮੀ।
ਦੀਦੀ, ਮੇਰਾ ਤੇ ਲੱਕ ਪੀੜ ਹੁੰਦਾ ਵਾ ਤੇ ਤੁਸੀਂ ਲੈ ਜਾਓ। ਹਾਂ ਮੰਮੀ, ਲੈ ਜਾਓ ਨਾਲ।
ਚੱਲ ਮੰਮੀ, ਤੁਸੀਂ ਚਲੋ ਨਾਲ।
ਮੈਂ ਤੇ ਆਪ ਗੋਡੇ ਪੀੜ ਹੋਣ ਡਏ ਆ ਤੇ ਮੈਂ ਕਿਸ ਤਰ੍ਹਾਂ ਲੈ ਕੇ ਜਾਵਾਂ ਇਹ ਨਾਲ?
ਕੋਈ ਨੀ ਮੰਮੀ, ਲਾਗੋਂ ਫੜਨਾ ਹੀ ਲੈ ਜਾਓ।
ਚਲੋ ਨਾਲ ਮੇਰੇ, ਹੌਲੀ ਹੌਲੀ ਤੇ ਚੱਲੋ।
ਮੈਂ ਸਿਆਪਾ ਮਾਰਿਆ ਬੈਠੀ ਬੈਠੀ, ਮੈਂ ਕਹਿੰਦੀ ਸਾਡੇ ਭਾਰ ਆਈ ਨਾਲ।
ਹੂੰ, ਹੁਣ ਆਇਆ ਭੂਤ ਪਹਾੜ ਦੇ ਥੱਲੇ। ਹੁਣ ਕਰ ਗੱਲ, ਤੈਨੂੰ ਤੇ ਮੈਂ ਦੱਸਦੀ ਆਂ।
ਤੇ ਤੀਨ ਗਾੜੀ ਚੁੱਕੂਗਾ।
ਮੈਨੂੰ ਰਾਹ ਪਾਉਂਦੀ ਸੀ, ਹੁਣ ਤੈਨੂੰ ਰਾਹ ਪਾਉਂਦੀ ਆਂ। ਚੱਲ ਹੁਣ ਆਊ ਮਜ਼ਾ।
ਚੱਲ ਬਸ, ਹੁਣ ਲੈ ਗਈ ਦੋਸਤ।
ਬਹੁਤ
ਮੰਮੀ, ਛੇਤੀ ਕਰੋ।
ਆਹੇ ਆ ਗਏ ਹੁਣ ਤੂੰ ਤੇ ਫਿਰ ਜਰਾ ਹੀ ਨੀ ਕਰਦੀ ਤੇ ਹੁਣ ਡੇਗ ਨਾ ਪਈ ਵਿੱਚ।
ਹਾਏ ਹਾਏ।
ਹੁਣ ਇਧਰ ਮਾੜਾ ਜਿਹਾ ਚਲਾ।
ਹਾਏ ਦੀਦੀ, ਫੜੋ। ਹਾਏ ਹਾਏ ਹਾਏ, ਪਤਾ ਨੀ ਘੁੱਟ ਕੇ ਦੁੱਧ ਪੀਤਾ ਉਹ ਚ ਕੀ ਸੀ ਕੀ ਨਹੀਂ।
ਮੈਂ ਸੋਡਾ ਪਾਤਾ ਹੋਵੇ ਉਹਨੇ ਵਿੱਚ ਦੁੱਧ ਹਲਦੀ ਦੀ ਥਾਂ ਤੇ ਕਿਤੇ ਉਹਨੇ, ਜਿਸ ਤਰ੍ਹਾਂ ਦੀ ਉਹ
ਕੀ ਪਤਾ ਕੀ ਪਾਤਾ ਉਹਨੇ।
ਹੋਰ ਨੂੰ ਕਹੋ ਕਿਹੜੀ ਨਿਆਣੀ ਮੰਮੀ, ਪਤਾ ਨੀ ਲੱਗਦਾ ਉਹਨੂੰ।
ਹੈਗੀ ਸੀ ਕਿਤੇ।
ਹਾਏ ਹਾਏ
ਹੁਣ ਪੈ ਜਾ ਇੱਥੇ ਲੰਮੇ,
ਹਾਏ।
ਪੈ ਜਾ ਲੰਮੇ ਹੁਣ।
ਹਾਏ, ਮੈਂ ਤਾਂ ਹੁਣ ਥੱਕ ਗਈ ਆ, ਮੇਰੇ ਤੋਂ ਨੀ ਹੁਣ ਕੁਛ ਵੀ ਹੁੰਦਾ। ਆਪੇ ਹੁਣ ਕਰੋ ਜੋ ਕਰਨਾ ਹੈ।
ਬਾਥਰੂਮ ਲੈ ਜਾਓ।
ਚੱਲ ਮੰਮੀ ਚੱਲੀਏ ਫਿਰ। ਮੈਂ ਤਾਂ ਪਤਾ ਹੁਣ ਜਾ ਹੁੰਦਾ, ਮੈਂ ਤੇ ਆਪ ਥੱਕ ਗਈ ਆ। ਮੈਂ ਨਹੀਂ ਜਾ, ਲੈ ਜਾ, ਤੂੰ ਕੱਲੀ ਜਾਣੀ ਲੈ ਜਾ, ਹੁਣ ਨੀ ਮੈਂ ਜਾ ਹੁੰਦਾ। ਜਾਓ ਤੁਸੀਂ, ਤੂੰ ਤਾਂ ਮੈਨੂੰ ਵੀ ਥਕਾਤਾ ਨਾਲ।
ਮੰਮੀ ਵੀ ਵੇਲਾ ਭਾਰਾ ਤੇ ਹੀ ਪੈ ਗਈ ਅੱਜ। ਵਕਤ ਪੈ ਗਿਆ, ਵਕਤ ਪੈਣ ਨਾਲ ਮੰਮੀ ਵੀ ਵੇਲਾ ਅੱਜ ਮੇਰਾ ਸਾਥ ਛੱਡ ਗਈ। ਉਹ ਤੇ ਉਹ ਵੀ ਪਤਾ ਨਹੀਂ ਕਿੱਥੇ ਚਲ ਗਈ ਆ।
ਉਹ ਇੱਥੇ ਅੰਦਰ ਹੋਣੀ ਕਿਤੇ ਵੱਡੀ।
ਤੇਰਾ ਸਾਥ ਕਹਿੰਦਾ ਮੈਂ ਛੱਡਣਾ, ਦੋ ਤਿੰਨ ਵਾਰੀ ਤਾਂ ਤੈਨੂੰ ਲੈ ਗਈ ਆ, ਤੂੰ ਉਹ ਮੈਨੂੰ ਬਰਿਆਈ ਦੇਣੀ ਨੀ, ਮੱਥੇ 'ਚ ਬਰਿਆਈ ਅੱਗ ਲੱਗਣੀ ਲਿਖੀ ਹੋਈ ਜਿਹੜੀ।
ਮੰਮੀ, ਬੁਰਾਈ ਮੈਂ ਕਾਹਦੀ ਤੇਰੀ? ਤੁਹਾਨੂੰ ਪਤਾ ਮੈਂ ਵੀ ਮਜਬੂਰੀ ਨੂੰ ਕਹਿ ਲਈ, ਮੇਰੇ ਕੋਲ ਨਹੀਂ ਤੁਰਿਆ ਜਾਂਦਾ।
ਆ ਮੈਂ ਤੇ ਆਪ ਗੋਡੇ ਪੀੜ ਹੋਣ ਡਏ ਆ ਤੇ ਮੈਂ ਤਾਂ ਨਹੀਂ ਤੁਰ ਫਿਰ ਹੁੰਦਾ।
ਹੁਣ ਆ ਗਈ ਦੋ ਵਾਰੀ ਹੋਰ।
ਮੰਮੀ, ਚੱਕਰ ਕੀ ਆ? ਜਦੋਂ ਦਾ ਇਹਨੇ ਦੁੱਧ ਪੀਤਾ ਵਾ, ਉਦੋਂ ਦੀਆਂ ਲੀਹਾਂ ਹੀ ਪਈ ਜਾਣ ਡੀਆਂ ਵਾ ਇਹਦੇ। ਕਿਤੇ ਸੋਨੀਆ ਨੇ ਕੁਛ ਪਾ ਤਾਂ ਨਹੀਂ ਦਿੱਤਾ ਵਿੱਚ?
ਕਿਹਾ ਦਿਮਾਗ ਐਵੇਂ ਪੁੱਠਾ ਚੱਲਦਾ ਇਹਨਾਂ ਦਾ, ਸਿੱਧਾ ਦਿਮਾਗ ਚੱਲਦਾ। ਇੱਕ ਦਵਾਈ ਗਰਮ, ਇੱਕ ਟੀਕਾ ਗਰਮ, ਇਹ ਤਾਂ ਗਰਮੀ ਤੇ ਉਹਨਾਂ ਹੋਏ ਨਿੱਘਾ ਨਾ ਫਿਰਨ ਤੇ ਹੋਰ ਕਿਹਨੂੰ ਹੋਵੇ। ਉਹਦੇ ਵੱਲ ਬੜਾ ਇਹਨਾਂ ਦਾ ਧਿਆਨ ਆ, ਉਹ ਕਹਿੰਦਾ ਤੁਹਾਡੀ ਵੈਰ ਨਾ ਇਹਦੀ।
ਵਾੜ ਲਓ ਅੰਦਰ ਹੁਣ।
ਲੱਗਦਾ ਮਾਸੀ ਆ ਗਈ ਆ। ਚੰਗਾ ਹੋਇਆ ਇਹ ਵੀ ਟਾਈਮ ਤੇ ਵੇਖਣਗੇ ਕਿ ਮੈਂ ਕੱਲੀ ਰਸੋਈ 'ਚ ਲੱਗੀ ਆ ਤੇ ਉਹ ਸਾਰੀਆਂ ਬੈਠੀਆਂ।
ਸੋਹਣੀਆਂ, ਬਾਹਰ ਵੇਖ ਕੌਣ ਆਇਆ ਆ।
ਆ ਗਈ ਮੰਮੀ। ਆ ਜੀ ਮੈਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਹਾਂ ਹਾਂ, ਵਧੀਆ ਵਧੀਆ, ਆਪਣਾ ਸੁਣਾ।
ਆ ਜਾਓ।
ਹੋਰ ਸੁਣਾ ਸੋਨੀਆ ਪੁੱਤ, ਠੀਕ ਆ?
ਹਾਂਜੀ, ਵਧੀਆ। ਤੁਸੀਂ ਕੱਢ ਹੀ ਲਿਆ, ਲੰਘ ਜਾ।
ਲੈ ਭੈਣ ਜੀ ਆਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਹੈ?
ਹਾਂਜੀ, ਵਧੀਆ।
ਹੋਰ ਨਿਆਣਿਆਂ ਦਾ ਸੁਣਾਓ?
ਹਾਂਜੀ, ਸਭ ਵਧੀਆ। ਸਤਿ ਸ਼੍ਰੀ ਅਕਾਲ। ਕੀ ਗੱਲ ਹੋਈ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੱਟ ਲੱਗ ਗਈ ਇਹਦੇ।
ਕਿੱਦਾਂ ਲੱਗ ਗਈ ਸੱਟ?
ਕੁਛ ਨੀ ਮਾਸੀ, ਬਾਥਰੂਮ ਚ ਗਈ ਸੀ ਤੇ ਉਹ ਪੈਰ ਤਿਲਕ ਗਿਆ।
ਇੱਥੇ ਆ ਜਾਓ ਮਾਸੀ ਜੀ, ਪੱਖੇ ਥੱਲੇ।
ਅੱਛਾ, ਜ਼ਿਆਦਾ ਤਾਂ ਨਹੀਂ ਲੱਗੀ?
ਹਾਂਜੀ। ਹਾਂਜੀ, ਹੱਡੀ ਹੋਈ ਕਰੈਕ।
ਤੇ ਲਿਆਂਦੀ ਦਵਾਈ?
ਪਾਣੀ ਪੀਣਾ ਮਾਸੀ ਜੀ?
ਹਾਂਜੀ, ਦਵਾਈ ਪੱਟੀ ਵੀ ਕਰਾਈ।
ਦੇ ਦੇ। ਹੋਰ ਭੈਣ ਜੀ, ਤੁਹਾਡਾ ਕੀ ਹਾਲ ਵਾ?
ਹਾਂ, ਠੀਕ ਠਾਕ ਹੈ, ਤੁਸੀਂ ਸੁਣਾਓ ਆਪਣਾ।
ਆ ਲਓ ਮਾਸੀ ਜੀ ਪਾਣੀ।
ਹਾਂਜੀ, ਵਧੀਆ ਆਪਣਾ ਵੀ।
ਮਾਸਟਰ ਜੀ ਨੂੰ ਨਾਲ ਲਿਆਉਣਾ ਸੀ ਮਾਸੀ ਜੀ।
ਮਾਸੜ ਜੀ ਗਏ ਸੀ ਕੰਮ ਤੇ।
ਅੱਛਾ।
ਹਾਂਜੀ, ਉਹ ਆਂਦੇ ਚੱਲ ਤੂੰ ਹੋਇਆ ਤੇ ਫਿਰ ਮੈਂ ਚੱਲ ਜੂੰਗਾ।
ਹੋਰ ਕਿੱਦਾਂ ਲੱਗੀ ਆ ਪੁੱਤ ਫਿਰ ਸੱਟ?
ਮਾਸੀ ਜੀ ਬਾਥਰੂਮ ਚ ਗਈ ਸੀ ਤੇ ਡਿੱਗ ਗਈ ਦੀਦੀ, ਬਾਥਰੂਮ ਧੋ ਕੇ ਆਏ ਵੱਡੇ ਤੇ ਉਹ ਚੱਪਲ ਸਲਿੱਪ ਹੋ ਗਈ ਜੇ।
ਅੱਛਾ। ਅੱਛਾ। ਹਾਂ, ਇਸ ਬਾਕੀ ਸੱਟ ਜਿਹੜੀ ਆ ਇਹ ਲੱਗਦੀ ਵੀ ਜ਼ਿਆਦਾ ਵਾ।
ਹਾਂਜੀ ਸੱਟ। ਹਾਂਜੀ।
ਤੇ ਹੁਣ ਰਮਾਨ ਵੀ ਕਰਨਾ ਪੈਣਾ, ਦਿਨਾਂ ਲੱਗ ਤੇ ਝੱਟ ਜਾਂਦੀ ਆ ਤੇ ਰਮਾਨ ਤੇ ਹੌਲੀ ਹੌਲੀ ਆਉਂਦਾ ਵਾ।
ਹਾਂਜੀ ਮਾਸੀ ਜੀ।
ਦਿਨਾਂ ਤੇ ਪੈਣ ਵਾਲੀ ਗੱਲ ਹੋ ਗਈ ਆ।
ਹਾਂਜੀ।
ਨਿਆਣੇ ਵੀ ਛੋਟੇ ਛੋਟੇ ਆ, ਸਾਂਭਣਾ ਕੰਮ ਵੀ ਕਰਨਾ ਹੁੰਦਾ ਵਾ ਘਰ ਦਾ।
ਹਾਂਜੀ।
ਮੁਸ਼ਕਲ ਹੀ ਆ ਏਦਾਂ ਤੇ ਫਿਰ।
ਬੜੀ ਮੁਸ਼ਕਲ ਆ ਮਾਸੀ ਜੀ, ਬਾਥਰੂਮ ਚ ਜਾਣਾ ਜ਼ਿਆਦਾ ਔਖਾ ਵਾ।
ਹਾਂਜੀ।
ਬਾਕੀ ਚਲੋ ਇਹ ਤੇ ਦੀਦੀ ਹੁਣੀ ਸਾਂਭ ਲੈਣਗੇ ਕੰਮ ਧੰਦਾ ਤੇ ਆਪਣਾ ਬਾਥਰੂਮ ਜਾਣਾ ਹੀ ਔਖਾ ਜ਼ਿਆਦਾ ਵਾ, ਬਾਕੀ ਤੇ ਚੱਲ ਜੋ ਹੈ ਹੀ ਹੈ ਵਾ।
ਹਾਂਜੀ। ਔਖਾ ਹੋ ਜਾਂਦਾ ਵਾ। ਹੂੰ ਹੂੰ।
ਕੀ ਕਰਨਾ ਫਿਰ, ਕਰਮਾ ਚ ਉਹ ਇੰਨੀ ਕੁ ਸੱਟ।
ਹਾਂਜੀ।
ਹਾਂਜੀ।
ਚੱਲ ਕੋਈ ਨੀ।
ਕੀ ਤੂੰ ਚਾਹ ਪਾਣੀ ਬਣਾ ਮਾਸੀ ਆਪਣੀ ਜੋਗਾ।
ਡਈ ਆ ਮੰਮੀ ਸੋਨੀਆ ਚਾਹ ਬਣਾਉਣ।
ਚੱਲ ਤੂੰ ਵੀ ਜਾ, ਤੂੰ ਵੀ ਨਾਲ ਹੱਥ ਵਡਾ ਕੇ।
ਹੋਰ ਭੈਣ ਜੀ, ਤੁਹਾਡਾ ਕਿੱਦਾਂ ਵਾ, ਸਿਹਤਾਂ ਠੀਕ ਠਾਕ ਆ?
ਹਾਂ, ਸਿਹਤਾਂ ਠੀਕ ਠਾਕ ਆ, ਦਵਾਈ ਖਾ ਲਈਦਾ, ਤੁਰੇ ਫਿਰੀਦਾ ਆ, ਇੰਨਾ ਹੀ ਬੜਾ ਆ।
ਅੱਛਾ। ਆ ਇੱਥੇ ਖਾਣ ਕੇ ਉਮਰਾਂ ਤੇ ਦਵਾਈਆਂ ਦੇ ਨਾਲ ਹੀ ਚੱਲਦੀਆਂ ਵਾ।
ਹਾਂ ਹੈ ਹੀ।
ਦਵਾਈ ਖਾ ਲੋ ਤੇ ਤੁਰ ਲੋ।
ਆ ਜਿੱਦਾਂ ਦਵਾਈ ਨਾ ਖਾਈ ਉਦੋਂ ਤੁਰਿਆ ਨੀ ਜਾਂਦਾ, ਰੋਜ਼ ਹੀ ਦਵਾਈ ਖਾਣੀ ਪੈਂਦੀ ਹੈ।
ਹਾਂਜੀ। ਏਦਾਂ ਹੀ ਆ ਕਿ ਮੈਂ ਵੀ ਹੁਣ ਖਾ ਕੇ ਦਵਾਈ ਤੇ ਫੇਰ ਤੁਹਾਡੇ ਵੱਲ ਆਈ ਕਿ ਚੱਲ ਕੁੜੀ ਕੋਲ ਮੈਂ ਹੋ ਕੇ ਆਵਾਂ।
ਨਹੀਂ, ਚਿਹਰਾ ਤਾਂ ਬਹੁਤ ਸੋਹਣਾ ਕੀਤਾ, ਚੱਲ ਆ ਗਏ ਤੁਸੀਂ ਤਾਂ।
ਹਾਂਜੀ। ਬੜੇ ਦਿਨਾਂ ਦਾ ਮਨ ਕਰਨ ਡਿਆ ਸੀ ਕਿ ਮੈਂ ਕੁੜੀ ਕੋ ਹੋ ਕੇ ਆਵਾਂ। ਜੋ ਵਿਆਹ ਹੋਇਆ ਮੇਰੇ ਕੋਲ ਆਇਆ ਹੀ ਨਹੀਂ ਗਿਆ, ਘਰਾਂ ਚੋਂ ਹੀ ਨਹੀਂ ਨਿਕਲਿਆ ਜਾਂਦਾ ਤੇ।
ਆਹ ਘਰਾਂ ਦੇ ਜੰਜਾਲ ਹੀ ਇਸ ਤਰ੍ਹਾਂ ਦੇ।
ਸੋਨੀਆ ਬਣਾਵਾ ਚਾਹ ਕੇ ਬਣਾ ਲੇਂਗੀ?
ਦੀਦੀ ਮੈਂ ਬਣਾ ਲੈਣੀ ਆ, ਤੁਸੀਂ ਜਾਓ।
ਮੰਮੀ ਆਖਣ ਡਈ ਚੱਲ ਕਰਾ ਦੇ ਨਾਲ ਥੋੜਾ ਬਹੁਤਾ ਕੰਮ।
ਕੋਈ ਨੀ, ਤੁਸੀਂ ਜਾਓ, ਮੈਂ ਬਣਾ ਲੈਣੀ।
ਚਲੋ ਠੀਕ ਆ।
ਇਹ ਤੇ ਅੱਗੇ ਭੱਜ ਭਾਲਦੀ ਆ, ਕਿਤੇ ਕੰਮ ਨਾ ਕਰਨਾ ਪੈ ਜੇ। ਕੋਈ ਨੀ, ਮੇਰੀ ਮਾਸੀ ਆਈ, ਮੈਂ ਤੇ ਕਰਕੇ ਪਿਆਉਣੀ ਆ। ਨਾਲੇ ਮੈਂ ਕਿਹੜਾ ਤੁਹਾਡੇ ਲਾਗੇ ਪਿਆਉਣੀ, ਅੰਦਰ ਖੜ ਕੇ ਪਿਆਉਣੀ ਆ। ਇਹਨਾਂ ਲੱਗ ਨੀ ਚਾਹ ਦੇਣੀ, ਵੱਖਰੀ ਦੇਣੀ ਆ। ਇਹਨਾਂ ਦਾ ਮਗਰੇ ਆਏ ਆ। ਮਾਸੀ ਜੀ, ਇੱਧਰ ਆ ਜਾਓ, ਚਾਹ ਪੀ ਲਓ।
ਹਾਂਜੀ। ਆ ਗਏ।
ਬਹਿ ਜਾਓ ਮਾਸੀ ਜੀ, ਚਾਹ ਪੀ ਲਓ।
ਆਪਣੇ ਲਈ ਨੀ ਲਿਆਂਦੀ?
ਅਸੀਂ ਮਾਸੀ ਜੀ ਹੁਣੇ ਪੀ ਕੇ ਹਟੇ ਚਾਹ।
ਉਹ ਤਾਂ ਆਪਣੀ ਸੱਸ ਨੂੰ ਵੀ ਆਵਾਜ਼ ਮਾਰ ਲੈਣੀ ਸੀ ਚਾਹ ਪੀਣ ਵਾਸਤੇ।
ਰਹਿਣ ਦੋ ਮਾਸੀ ਜੀ, ਮੈਨੂੰ ਪਤਾ ਸੀ ਤੁਸੀਂ ਆ ਜਾਣਾ ਵਾ ਇੰਨੇ ਕੁ ਟਾਈਮ ਨਾਲ।
ਹੂੰ।
ਮੈਂ ਇਹਨਾਂ ਨੂੰ ਪਹਿਲਾਂ ਚਾਹ ਪਿਆਤੀ ਸੀ ਬਾਹਰ, ਉਹਨਾਂ ਨੇ ਤੁਹਾਡੇ ਮਗਰੇ ਆ ਜਾਣਾ ਸੀ।
ਅੱਛਾ। ਠੀਕ ਆ।
ਅਸੀਂ ਫਿਰ ਮਾਸੀ ਜੀ ਗੱਲਾਂ ਕਿੱਥੋਂ ਕਰਨੀਆਂ ਸੀ? ਤੇ ਨਾਲੇ ਮੇਰੀ ਗੱਲ ਸੁਣੋ, ਆਓ ਵੇਖੋ, ਇੱਕ ਤੇ ਮਹਾਰਾਣੀ ਪੈ ਗਈ ਮੰਜੇ ਤੇ, ਹੁਣ ਸਾਰਾ ਕੰਮ ਜਿਹੜਾ ਥੋੜਾ ਪੈਂਦਾ ਸੀ ਅੱਗੇ ਹੁਣ ਹੋਰ ਪੈਣਾ।
ਚੱਲ ਹਾਂਜੀ। ਹੂੰ ਉਹ ਵੀ ਹੋਰ ਪੈਣਾ ਵਾ।
ਤੇ ਮੈਂ ਵੀ ਬੜੀ ਚਲਾਕ ਆ, ਮੈਂ ਵੀ ਆਪਣੀ ਚਾਲਾਂ ਖੇਡਣੀ।
ਉਹ ਬਹਾਨੇ ਨਾਲ ਹੀ ਸੱਟ ਲਵਾ ਕੇ ਮੰਜੇ ਤੇ ਬਹਿ ਗਈ ਲੱਗਦਾ।
ਕੀ ਪਤਾ ਹੁਣ ਅਸੀਂ ਤੇ ਵੇਖਿਆ ਨੀ ਆ, ਬਾਹਰ ਪਈ ਸੀ ਆਵਾਜ਼ਾਂ ਦੇਂਦੀ, ਫੜੋ ਫੜੋ, ਫਿਰ ਫੜਿਆ ਜਾ ਕੇ।
ਹੂੰ।
ਤੇ ਡਾਕਟਰ ਕਹਿੰਦਾ ਡੇਢ ਮਹੀਨਾ ਰੈਸਟ ਦਿਓ।
ਆ ਤੇ ਤੇਰੇ ਭਾ ਦਾ ਹੀ ਆ ਪੰਗਾ। ਨਾਲੇ
ਮੇਰੇ ਭਾ ਦਾ ਵੇਖ ਲਓ, ਆਪ ਮੰਜੀ ਤੇ ਬੈਠੀਆਂ, ਮੈਂ ਇਕੱਲੀ ਕੰਮ ਕਰਨੀ।
ਹੂੰ ਨਾਲੇ ਨਾਲੇ ਨਿਆਣੇ ਸਾਂਭਣੇ ਤੇ ਨਾਲੇ ਤੂੰ ਕੰਮ ਕਰਨਾ ਵਾ।
ਦੱਸੋ ਹੁਣ ਮੈਂ ਕੀ ਕਰਾਂ? ਹੋਰ ਮੈਂ ਮਾਸੀ ਜੀ ਪਤਾ ਕੀ ਕਰਨਾ ਵਾ, ਮੈਂ ਦੁਕਾਨ ਵੱਲ ਵੜ ਜਾ ਕਰਨਾ।
ਹੂੰ
ਨਾਲ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਹੁਣ ਗੱਲ ਕਰਕੇ ਜਾਇਓ, ਕਿਉਂਕਿ ਇਕੱਲੀ ਜਾਣੀ ਕੋਈ ਇੰਨਾ ਨਹੀਂ ਹੁੰਦਾ, ਇਹਨੂੰ ਅੱਡ ਕਰੋ ਚੰਗਾ, ਏਦਾਂ ਕਹਿ ਕੇ ਜਾਇਓ ਹੁਣ, ਤੇ ਆਪੇ ਮੈਨੂੰ ਕਰਨਗੇ ਅੱਡ।
ਹੂੰ ਹੂੰ
ਹੁਣ ਮੇਰੇ ਕੋ ਮਾਸੀ ਜੀ ਵੇਖੋ ਕਿੰਨੇ ਜਾਣੇ ਆ, ਮੇਰੇ ਕੋ ਰੋਟੀ ਪਾਣੀ ਨਹੀਂ ਪੱਕਦਾ ਇੰਨਾ।
ਸੱਸ ਨੀ ਕਰਦੀ ਲਾਗੋਂ ਕੰਮ?
ਕਿੱਥੇ ਮਾਸਾ ਵੀ ਨਹੀਂ।
ਹਾਂ। ਹੂੰ
ਦੋ ਵਾਰੀ ਉਹਨੂੰ ਖੜਿਆ ਬਾਹਰ, ਉਹਦੇ ਲੀਹਾਂ ਪੈਣ ਡੈ ਪਈਆਂ।
ਅੱਛਾ। ਹੂੰ ਹਾਂ।
ਮੈਂ ਵੀ ਚਾਲ ਖੇਡੀ, ਮੈਂ ਵੀ ਇਹਨੂੰ ਦੁੱਧ ਚ ਕਹਿੰਦੀ ਹਲਦੀ ਪਾ ਕੇ ਦੇ, ਮੈਂ ਵੀ ਮਿੱਠਾ ਸੋਡਾ ਪਾ ਕੇ ਦਿੱਤਾ।
ਹੂੰ ਵਧੀਆ ਕੀਤਾ, ਵਧੀਆ ਕੀਤਾ, ਇਹਨੂੰ ਪਤਾ ਤਾਂ ਲੱਗੇ ਸੱਟ ਲੱਗੀ ਦਾ।
ਮੇਰੇ ਤੇ ਨੱਕ 'ਚ ਦਮ ਦਿੱਤਾ ਸੀ ਇਹਨਾਂ ਨੇ, ਮੇਰੇ ਤੇ ਨੱਕ 'ਚ ਦਮ ਦਿੱਤਾ ਸੀ ਮੈਨੂੰ ਘੜੀ ਕੁ ਪਿੱਛੋਂ ਜਾਣ ਜਾਣ ਕੇ, ਸੋਹਣੀ ਆਹ ਕਰ ਲਾ, ਸੋਹਣੀ ਆਹ ਕਰ ਲਾ।
ਅੱਛਾ। ਅੱਛਾ।
ਮੈਂ ਕਿਹਾ ਚੱਲ ਬਹਿਣਾ ਤੇ ਤੂੰ ਮੰਜੀ ਤੇ ਹੈ ਹੀ ਆ, ਤੈਨੂੰ ਮੰਜੀ ਤੇ ਭੜਕਾਨੀ ਆ।
ਹੂੰ ਵਧੀਆ ਵਧੀਆ ਵਾ, ਏਦਾਂ ਹੀ ਚਾਹੀਦਾ ਵਾ ਫਿਰ ਇਹਨਾਂ ਦੇ ਨਾਲ ਕਿ ਜੇ ਤੇਰੇ ਨਾਲ ਚਾਲਾਂ ਤੇਰੇ ਨਾਲ ਚਾਲਾਂ ਕਰਦੀਆਂ ਤੇ ਫਿਰ ਉਹਨਾਂ ਨਾਲ ਵੀ ਤੇ ਚਾਲ ਕਰਨੀ ਸੀ ਨਾ ਫਿਰ ਤੂੰ।
ਮੈਂ ਵੀ ਮਾਸੀ ਚਾਲ ਹੀ ਖੇਡੀ, ਇਹਨਾਂ ਨੂੰ ਏਦਾਂ ਹੀ ਚਾਹੀਦਾ। ਮਾਸੀ ਮੈਂ ਤੇ ਅੱਕ ਗਈ ਆ, ਹੁਣ ਅੱਕ ਕੇ ਲੱਗੀ ਕਰਨ।
ਹੂੰ ਚੱਲ ਕੋਈ ਨੀ, ਵੇਖਦੇ ਆ।
ਚਲੋ ਤੁਸੀਂ ਚਾਹ ਫੜੋ,
ਕੋਈ ਨੀ।
ਆਹ ਵੀ ਫੜੋ।
ਚੱਲ ਫਿਰ ਪੁੱਤ, ਚਾਹ ਮੈਂ ਹੁਣ ਪੀ ਲਈ ਆ ਤੇ ਘੜੀ ਤੇਰੀ ਸੱਸ ਲਾਗੇ ਬਾਹਰ ਬਹਿ ਲਈਏ, ਉਹਨਾਂ ਕਹਿਣਾ ਅੰਦਰ ਹੀ ਵੜ ਗਈਆਂ ਵਾ।
ਠੀਕ। ਹਾਂ ਚਲੋ ਕੋਈ ਨੀ ਮਾਸੀ ਜੀ, ਆ ਜਾਓ ਦੋ ਮਿੰਟ ਬਿਓ ਤੇ ਤੁਸੀਂ ਗੱਲ ਕਰਕੇ ਵੇਖਿਓ ਭਲਾ ਕੀ ਕਹਿੰਦੀ ਆ।
ਹਨਾ ਉੱਥੇ ਗ- ਹਾਂਜੀ ਤੇ ਫਿਰ ਤੇਰੇ ਮਾਸੜ ਨੇ ਆ ਜਾਣਾ ਘਰ। ਚੱਲ ਵੇਖਦੇ ਆ ਘਰ।
ਹਾਂ ਚਲੋ ਠੀਕ।
ਭੈਣ ਜੀ, ਤੁਸੀਂ ਨਹੀਂ ਆਏ ਅੰਦਰ ਚਾਹ ਪੀਣਾ?
ਆ ਮੈਂ ਹੁਣੇ ਚਾਹ ਪੀ ਗਿਆ ਜੇ ਹਟਿਆ ਹੀ ਆ ਤੁਹਾਡੇ ਆਉਣ ਤੋਂ ਪਹਿਲਾਂ ਜਰਾ ਕੁ।
ਅੱਛਾ।